ਭੈੜਾ ਨਿਕਲਿਆ ਏ। ਤੇ ਇਸ ਕਰਕੇ ਤਰਨ ਤਾਰਨ ਦੇ ਲੋਕਾਂ ਨੂੰ ਦੱਸਣਾ ਆ ਕਿ ਇਹਨਾਂ ਦੀ ਕਹਿਣੀ ਤੇ ਕਥਨੀ 'ਚ ਬਹੁਤ ਫਰਕ ਆ। ਮੇਰੇ ਤੋਂ ਬਾਅਦ ਰਤਨ ਸਿੰਘ ਨੇ ਬੋਲਣਾ ਦੋ ਚਾਰ ਪੰਜ ਮਿੰਟ ਲਈ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ, ਬਹੁਤ ਸਟੇਜ ਤੋਂ ਕਿਹਾ ਗਿਆ ਕਿ ਇਹ ਅੱਜ ਦਾ ਜਿਹੜਾ ਸਾਡਾ ਐਕਸ਼ਨ ਆ, ਇਹ ਕਾਮਯਾਬ ਤਾਂ ਵਾ ਕਿ ਅਸੀਂ ਸ਼ਹਿਰ ਵਿੱਚ ਮਾਰਚ ਕਰਨਾ, ਅਸੀਂ ਲੋਕਾਂ ਨੂੰ ਆਵਾਜ਼ਾਰ ਨਹੀਂ ਕਰਨਾ, ਅਸੀਂ ਦੋ ਦੋ ਤਿੰਨ ਤਿੰਨ ਦੀ ਲਾਈਨ 'ਚ ਬੜੇ ਆਰਾਮ ਨਾਲ ਜਾਈਏ। ਫੋਟੋ ਕੋਈ ਇਸ਼ੂ ਨਹੀਂ ਹੈਗਾ। ਇਸ ਫੋਟੋ ਵੇਖ ਕੇ ਐਮਐਲਏ ਦੀ ਟਿਕਟ ਨਹੀਂ ਮਿਲ ਜਾਣੀ ਕਿਸੇ ਨੂੰ। ਕਿਸੇ ਦੀ ਫੋਟੋ ਆਵੇ ਨਾ ਆਵੇ, ਬਹੁਤ ਸਾਰੇ ਸਾਥੀਆਂ ਦੀਆਂ ਸਵੇਰ ਦੀਆਂ ਬਹੁਤ ਲੱਥੀਆਂ, ਕਈਆਂ ਦੀ ਨਹੀਂ ਲੱਥੀ, ਪਰ ਸਾਡਾ ਟਾਰਗੇਟ ਆ ਜਿਹੜਾ, ਉਹਨੂੰ ਸਮਝਣ ਦੀ ਲੋੜ ਆ। ਅੱਗੇ ਆ ਜਿਹੜਾ ਪਿੱਛੇ ਬੈਨਰ ਫੜ ਕੇ ਤੁਹਾਡੀ ਲੀਡਰਸ਼ਿਪ ਚੱਲੂਗੀ। ਉਹ ਅਸੀਂ ਤਿਆਰ ਕੀਤਾ ਜਿਹੜਾ ਉਹ ਬੈਟਰੀ ਵਾਲਾ ਆਟੋ ਆ, ਉਹਨੇ ਤੁਰਨਾ, ਉਹਦੇ 'ਚ ਦੋ ਸਾਥੀ ਬਹਿਣਗੇ ਜਿਹੜੇ ਬਦਲ ਬਦਲ ਕੇ ਨਾਅਰੇ ਲਾਉਣਗੇ, ਉਹਦੇ ਮਗਰ ਤੁਸਾਂ ਜਵਾਬ ਦੇਣਾ ਤੇ ਡਿਸਪਲਿਨ ਜਿਹੜਾ ਉਹ ਤੁਸਾਂ ਵਿਖਾਉਣਾ। ਸ਼ਹਿਰ ਵਾਸੀਆਂ ਨੂੰ, ਅਸੀਂ ਸ਼ਹਿਰ ਵਾਲਿਆਂ ਨੂੰ ਤੰਗ ਕਰਨ ਨਹੀਂ ਆਏ ਭਰਾਓ, ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ। ਅਸੀਂ ਪ੍ਰਸ਼ਾਸਨ ਬੈਠੇ ਜਿੱਥੇ ਉਹਨਾਂ ਨੇ ਬਹਿਣਾ, ਲੇਕਿਨ ਸਾਡਾ ਮਕਸਦ ਆ ਅਸੀਂ ਲੋਕਾਂ ਨੂੰ ਗੱਲ ਕਹਿਣ ਆਏ ਆ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦੇ ਹਾਂ। ਰਤਨ ਸਿੰਘ ਹੋਣੀ ਆਪਣੀ ਗੱਲ ਕਰਨਗੇ ਔਰ ਤੁਹਾਡਾ ਧੰਨਵਾਦ ਕਰਨਗੇ। ਅਗਲਾ ਐਕਸ਼ਨ ਆ ਜਿਹੜਾ, ਉਹ ਵੀ ਤੁਹਾਡੇ ਨਾਲ ਸਾਂਝਾ ਉਹ ਕਰਨਗੇ। ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਇੱਕ ਨਾਅਰਾ ਬੁਲਾਉਣਾ, ਸਾਰੇ ਸਾਥੀ ਜਿਹੜੇ ਆ ਉਹਦਾ ਪੂਰੀ ਗਰਮਜੋਸ਼ੀ ਦੇ ਨਾਲ ਜਵਾਬ ਦੇਣ। ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਪਾਰੀਆਂ ਦੀ ਸਰਕਾਰ ਮੁਰਦਾਬਾਦ, ਪੂੰਜੀਪਤੀਆਂ ਦੇ ਦਲਾਲ ਹਾਕਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਬਹੁਤ ਬਹੁਤ।